ਪਤਾ ਨਹੀਂ ਜੀ ਕੀ ਗੱਲ ਆ, ਆਪਾਂ ਨਾ ਇੰਨੀ ਭੱਜ ਨੱਠ ਕਰਦੇ ਹਾਂ ਪੈਸੇ ਦੀ ਖਾਤਰ, ਭੱਜੇ ਫਿਰਦੇ ਹਾਂ, ਪੈਸੇ ਦੀ ਇੰਨੀ ਦੌੜ ਲੱਗੀ ਹੈ। ਦੇਖਦੇ ਹਾਂ ਆਪਾਂ ਜਦੋਂ ਕਿਤੇ ਸ਼ਹਿਰ ਜਾਂਦੇ ਹਾਂ, ਕੋਈ ਇੱਧਰ ਨੂੰ ਜਾਂਦਾ, ਕੋਈ ਉੱਧਰ ਨੂੰ ਜਾਂਦਾ, ਭੱਜ ਨੱਠ ਲੱਗੀ ਰਹਿੰਦੀ ਹੈ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ। ਮੈਂ ਤਾਂ ਇਹ ਹੈਰਾਨ ਹੋ ਜਾਂਦੀ ਹਾਂ ਵੀ ਨਾ ਤਾਂ ਕੋਈ ਲੈ ਕੇ ਆਇਆ ਨਾਲ, ਇਹ ਨਾ ਹੀ ਪੈਸਾ ਨਾਲ ਲੈ ਕੇ ਜਾਣਾ ਆਪਾਂ, ਇਹ ਕਾਹਦੀ ਖਾਤਰ ਦੌੜ ਲਾਈ ਹੋਈ ਹੈ? ਇਹ ਦੌੜ ਲਾਈ ਹੋਈ ਆ ਬਈ ਆਪਾਂ ਨਾ ਦਿਖਾਵੇ ਦਿਖਾਈਏ ਵੀ ਆਪਾਂ ਵੱਡੇ ਹਾਂ, ਵੱਡੇ ਬਣ ਕੇ ਦਿਖਾਈਏ, ਬ੍ਰੈਂਡਡ ਬੰਦੇ ਬਣ ਕੇ ਦਿਖਾਈਏ। ਆਪਾਂ ਉਹ ਚੀਜ਼ ਪਿੱਛੇ ਨਾ ਆਪਣੀ ਭੱਜ ਦੌੜ ਲੱਗੀ ਹੈ। ਜੇ ਆਪਾਂ ਅੰਦਰ ਨਾ ਆਪਦੇ ਝਾਤੀ ਮਾਰੀਏ ਵੀ ਇੱਥੇ ਐਵੇਂ ਮਨਾ ਕਾਹਨੂੰ ਕਮਲਾ ਹੋਇਆ ਹੈ ਵਾਂ, ਇੱਥੇ ਕੁਛ ਨਹੀਂ ਲੈ ਕੇ ਜਾਣ ਨੂੰ ਨਾਲ, ਤੂੰ ਮੌਜ ਨਾਲ ਮੌਜਾਂ ਕਰ, ਖੁਸ਼ ਰਹਿ, ਬੁੱਲੇ ਵੱਢ ਅਤੇ ਐਂ ਜ਼ਿੰਦਗੀ ਲੰਘਾ, ਫਿਰ ਤਾਂ ਬਾਹਲੀ ਵਧੀਆ ਸੌਖੀ ਜ਼ਿੰਦਗੀ ਲੰਘਦੀ ਆ। ਅਤੇ ਬਸ ਆਪਾਂ ਦੇਖੋ ਦੇਖ ਨਾ ਬਸ ਪੈਸੇ ਦੇ ਮਗਰ ਭੱਜੇ ਨੱਠੇ ਫਿਰਦੇ। ਜੇ ਮੇਰੀ ਵੀਡੀਓ ਵਧੀਆ ਲੱਗੀ ਜੀ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਕੋਈ ਮੁੱਲ ਨਹੀਂ ਲੱਗਦਾ, ਇਹ 'ਤੇ ਕੋਈ ਪੈਸਾ ਨਹੀਂ ਲੱਗਦਾ, ਅਤੇ ਜ਼ਰੂਰ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ।